ਅਤੇ ਜਿਹੜਾ ਮਤਲਬ ਕਿ ਸਰਕਾਰ ਨੇ ਨਸ਼ਿਆਂ ਵਿਰੁੱਧ ਜੋ ਵੀ ਉਪਰਾਲਾ ਕੀਤਾ ਜਾਂ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਹੈ ਨਾ ਜੀ, ਉਸ ਬਾਰੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਬਹੁਤ ਬਹੁਤ ਧੰਨਵਾਦ।
ਦੱਸੀ ਨਾ ਕਿਸੇ ਨੂੰ, ਆਪਣੇ ਚ ਰਵੇ। ਚੱਲ
ਅਸੀਂ ਇਹਨਾਂ ਦਾ ਸਾਥ ਦੇ ਰਹੇ ਹਾਂ ਜਿੰਨਾ ਵੀ ਸਰਕਾਰ ਦਾ ਹੋ ਸਕੇ, ਹੈ ਨਾ ਜੀ।
ਮੈਂ ਖਬਰ ਕਰੀ ਜਾਂਦਾ, ਤੂੰ ਦੱਸੀ ਤਾਂ।
ਵੀ ਜਿਹੜਾ ਵੀ ਆ ਸਾਡਾ ਮੁਹੱਲਾ ਅਜੇ ਕਲੋਨੀ ਜਾਂ ਵਗੈਰਾ, ਇਹਦੇ ਵਿੱਚ ਨਸ਼ਾ ਨਾ ਕੋਈ ਹੁਣ ਵੇਚ ਰਿਹਾ।
ਅੱਛਾ,
ਪਹਿਲਾਂ ਜਾਂ ਹੁੰਦਾ ਸੀ ਇਹ ਕੰਮ, ਇਹ ਬੰਦ ਹੈ ਜੀ ਹੁਣ।
ਮੈਂ ਮਲੋਟ ਰੋਡ ਤੇ ਬੱਸ ਅੱਡੇ ਦੇ ਕੋਲ।
ਹੁਣ ਬਹੁਤ ਵਧੀਆ ਮਤਲਬ ਸ਼ਾਂਤੀ ਹੈ ਜੀ। ਪੋਸਟਰਾਂ ਅਤੇ ਕੈਮਰਿਆਂ ਦਾ ਬਹੁਤ ਜ਼ਿਆਦਾ ਫਾਇਦਾ ਹੋਇਆ, ਕਿਉਂਕਿ ਸਾਡੇ ਦੋ ਤਿੰਨ ਪੋਸਟਰ ਲੱਗੇ ਆ, ਗਲੀ ਦੇ ਵਿੱਚ ਕੈਮਰੇ ਵੀ ਲੱਗੇ ਆ, ਉੱਧਰ ਵੀ ਲੱਗੇ, ਇੱਧਰ ਵੀ ਲੱਗੇ ਆ।
ਪੰਦਰਾਂ ਵੀਹ ਮਿੰਟ। ਮੈਂ ਗਲੀ 'ਚ ਹੀ ਆਉਣਾ, ਆਪਾਂ ਬੈਠਦੇ ਹਾਂ।
ਹੁਣ ਨਾ ਤਾਂ ਕੋਈ ਨਸ਼ਾ ਵੇਚਦਾ ਜੀ ਅਤੇ ਨਾ ਹੀ ਕੋਈ ਲੈਣ ਆਉਂਦਾ। ਜੇ ਲੈਣ ਵੀ ਆਉਂਦਾ ਤਾਂ ਅਸੀਂ ਉਹਨੂੰ ਵਾਪਸ ਕਰ ਦਿੰਦੇ ਹਾਂ। ਹਾਂਜੀ, ਮੁਕਤਸਰ ਪੁਲਿਸ ਬਹੁਤ ਸਾਥ ਦੇ ਰਹੀ ਹੈ ਸਾਡਾ, ਵੀ ਚਲੋ ਕਦੋਂ ਵੀ ਫੋਨ ਅਸੀਂ ਕਰੀਏ ਜਾਂ ਕਿਵੇਂ ਵੀ, ਉਹ ਸਾਡੇ ਕੋਲ ਆਉਂਦੇ ਆ ਅਤੇ ਸਾਡੀ ਗੱਲਬਾਤ ਸੁਣਦੇ ਆ।
ਕੀ ਹੋ ਗਿਆ? ਚੱਲ ਕੋਈ ਨਹੀਂ, ਬਾਬਾ ਕਿਰਪਾ ਰੱਖੇ।
ਵੀ ਜਿੱਥੇ ਵੀ ਕੋਈ ਵੀ ਨਸ਼ੇ ਦਾ ਗੜ੍ਹ ਬਣ ਰਿਹਾ ਜਾਂ ਕੋਈ ਵੀ ਨਸ਼ਾ ਵੇਚ ਰਿਹਾ, ਇਕੱਠ ਕਰਕੇ ਮੁਹੱਲੇ ਗਲੀ ਨਿਵਾਸੀ ਵਾਲੇ ਉਹਨੂੰ ਬੰਦੇ ਨੂੰ ਸੂਚ ਸੂਚਨਾ ਦਿਓ ਜਾਂ ਟਾਰਗੇਟ ਕੀਤਾ ਜਾਵੇ ਉਸ ਬੰਦੇ ਨੂੰ ਵੀ ਭਾਈ ਵੀ ਇਹ ਚੀਜ਼ ਬੰਦ ਕਰ ਦੇ, ਕਿਉਂਕਿ ਜਿਹੜੀ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ ਵੀ ਉਸ ਮੁਹਿੰਮ ਦੇ ਤਹਿਤ ਤੁਸੀਂ ਇਹ ਚੀਜ਼ਾਂ ਨੂੰ ਬੰਦ ਕਰ ਦਿਓ, ਬਹੁਤ ਵਧੀਆ ਰਹੂਗਾ।
ਬਸ ਠੀਕ ਹੈ। ਸਾਲਾਸਰ ਜਾਣਾ ਹੈ? ਕੋਈ ਨਹੀਂ, ਚਲਾ ਜਾ।
ਨਹੀਂ ਤਾਂ ਤੁਹਾਡੇ 'ਤੇ ਕੋਈ ਕਾਰਵਾਈ ਹੋਊਗੀ, ਆਪਣਾ ਤੁਸੀਂ ਆਪ ਦਾ ਆਪ ਜ਼ਿੰਮੇਵਾਰ ਹੋਵੋਗੇ। ਬਸ ਇਹੀ ਕਹਿਣਾ ਚਾਹੁੰਦਾ ਆਮ ਪਬਲਿਕ ਨੂੰ ਵੀ ਜਿੰਨਾ ਵੀ ਹੋ ਸਕੇ ਨੌਜਵਾਨ ਪੀੜ੍ਹੀ ਨੂੰ ਕਹਿਣਾ ਚਾਹੁੰਦਾ ਮੈਂ ਵੀ ਇਹ ਨਸ਼ੇ ਨੂੰ ਖਤਮ ਕਰ ਦਿਓ, ਕਿਉਂਕਿ ਨਸ਼ੇ ਦੀ ਜਿਹੜੀ ਨਸ਼ੇ ਕਰਕੇ ਨੌਜਵਾਨੀ ਖਤਮ ਹੋ ਗਈ ਹੈ ਨਾ, ਉਹਨੂੰ ਦੁਬਾਰਾ ਆਪਾਂ ਪੰਜਾਬ ਨੂੰ ਜਾਂ ਉਸ ਆਪਾਂ ਇਨਸਾਨਾਂ ਨੂੰ ਦੂਰੀ ਵਾਰ ਸੋਨੇ ਦੀ ਚਿੜੀ ਬਣਾ ਦੇਣਾ ਜੀ।
ਹੂੰ, ਨਹੀਂ ਨਹੀਂ, ਕੋਈ ਗੱਲ ਨਹੀਂ। ਬਸ ਉਹ ਗੱਲ ਦੱਸਦਾ ਸੀਗਾ, ਉਹਨੇ ਫੋਨ ਕੀ।